ਅੱਜ ਸਾਡੇ ਕੋਲ ਮੌਜੂਦ ਨੇ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ, ਹਲਕਾ ਇੰਚਾਰਜ ਅਜਨਾਲਾ, ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਪਾਲ ਸਿੰਘ ਜੀ ਪਾਰਟੀ ਦੇ। ਤਾਲਪੁਰਾ ਸਾਹਿਬ, ਜੋ ਕਿ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਰੁਪਇਆ ਪਰ ਏਕੜ ਦੇਣ ਦਾ ਐਲਾਨ ਕੀਤਾ ਆ, ਕੀ ਉਸ ਨਾਲ ਕਿਸਾਨਾਂ ਦੀ ਪੂਰਤੀ ਪੂਰੀ ਹੋ ਜਾਏਗੀ ਕਿ ਨਹੀਂ?
ਅ, ਸਭ ਤੋਂ ਪਹਿਲਾਂ ਤੇ ਮੈਂ ਜੀ ਆਪਣੇ ਪੱਤਰਕਾਰ ਭਾਈਚਾਰਿਆਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਤੇ ਹੜ੍ਹ ਪੀੜਤਾਂ ਨੂੰ ਲੈ ਕੇ ਚਿੰਤਤ ਨੇ, ਤੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਰੁਪਈਆ ਪਰ ਏਕੜ ਕਿਸਾਨਾਂ ਨੂੰ ਦੇਣ ਦੀ ਜਿਹੜੀ ਗੱਲ ਕੀਤੀ ਆ, ਇੱਥੋਂ ਇੱਕ ਪਾਸੇ ਤਾਂ ਮੈਂ ਇਹ ਵੀ ਮਹਿਸੂਸ ਕਰਦਾ ਹਾਂ ਕਿ ਚਲੋ ਕੁਛ ਨਾ ਕੁਛ ਸਰਕਾਰ ਨੇ ਕੀਤਾ ਹੈਗਾ ਤੇ ਕੀਤਾ, ਪਰ ਇਹ ਐਲਾਨ ਹੀ ਰਹਿ ਜਾਣੇ ਆ, ਕਿਉਂਕਿ ਵੀਹ ਹਜ਼ਾਰ ਰੁਪਈਏ ਦੇ ਨਾਲ ਕਿਸਾਨਾਂ ਦਾ ਪਰ ਏਕੜ ਨਾਲ ਕੁਛ ਬਣਨਾ ਨਹੀਂ। ਪਰ ਗੱਲ ਤੇ ਇਸ ਗੱਲ ਤੇ ਆਉਣੀ ਹੈ ਕਿ ਕੀ ਕਿਸਾਨਾਂ ਨੂੰ ਉਹ ਵੀਹ ਹਜ਼ਾਰ ਰੁਪਈਆ ਕਦੋਂ ਸਰਕਾਰ ਦੇਵੇਗੀ? ਇਹ ਸਰਕਾਰ ਨੇ ਐਲਾਨ ਕਰਕੇ ਉਹ ਊਠ ਦਾ ਬੁੱਲ ਕਦੋਂ ਥੱਲੇ ਡਿੱਗੇਗਾ, ਇਹ ਹੁਣ ਗਰਭ ਦੇ ਵਿੱਚ ਪਿਆ ਹੈ ਕਿ ਜਦੋਂ ਇਹ ਊਠ ਦਾ ਬੁੱਲ ਥੱਲੇ ਡਿੱਗੇਗਾ ਤੇ ਕਿਸਾਨ ਉਹਨੂੰ ਉਹ ਖਾਣਗੇ।
ਤਾਲਪੁਰਾ ਸਾਹਿਬ, ਇਹ ਇੱਕ ਇੱਥੇ ਹੋਰ ਸਵਾਲ ਪੈਦਾ ਹੁੰਦਾ ਆ, ਜਿਵੇਂ ਕਿ ਕਿਸਾਨਾਂ ਨੂੰ ਤਾਂ ਚਲੋ ਕੋਈ ਨਾ ਕੋਈ ਆਸ ਰੱਖਤੀ ਵੀਹ ਹਜ਼ਾਰ ਰੁਪਏ ਦੀ, ਪਰ ਜੋ ਕਿਸਾਨਾਂ ਦੇ ਨਾਲ ਗਰੀਬ ਤਬਕਾ ਆ, ਜਿਹਦੇ ਵਿੱਚ ਮਜ਼ਦੂਰ ਵੀ ਆਉਂਦੇ ਨੇ, ਕੁਝ ਕੁਝ ਕਿਸਾਨ ਮਜ਼ਦੂਰ ਵੀ ਹੈਗੇ ਨੇ ਬਿਨਾਂ ਪੈਲੀ ਤੋਂ, ਕੁਝ ਲੋਕ ਛੋਟੀਆਂ ਜਾਤਾਂ ਦੇ ਵਿੱਚ ਵੀ, ਜਿਨ੍ਹਾਂ ਨੂੰ ਅੱਜ ਲੋਕ ਕਹਿੰਦੇ ਆ ਵੀ ਇਹ ਘਰ ਭਰ ਰਹੇ ਨੇ, ਇੰਨਾ ਰਾਸ਼ਨ ਇਕੱਠਾ ਕਰ ਰਿਹਾ, ਸਰਕਾਰ ਨੇ ਉਹਨਾਂ ਬਾਰੇ ਕੋਈ ਐਲਾਨ ਨਹੀਂ ਕੀਤਾ, ਕਿਉਂਕਿ ਬਹੁਤ ਘਰ ਇੱਦਾਂ ਦੇ ਜਿਹੜੇ ਢਹਿ ਚੁੱਕੇ ਨੇ।
ਜੀ। ਬਿਲਕੁਲ। ਹੂੰ। ਬਿਲਕੁਲ ਠੀਕ ਆ। ਮੈਂ ਜੀ ਇਸ ਗੱਲ ਦੀ ਬੜੀ ਇਸ ਆਪ ਆਪਣੇ ਮਾਧਿਅਮ ਦੇ, ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਉਹਨਾਂ ਲੋਕਾਂ ਦੀ ਨਿਖੇਧੀ ਵੀ ਕਰਦਾ ਜਿਹੜੇ ਲੋਕ, ਕਈ ਲੋਕ ਲੋਕਾਂ ਗਰੀਬ ਜਨਤਾ ਦੇ ਝੋਲੇ ਫੋਲਣ ਡਏ ਆ। ਠੀਕ ਆ, ਇਹ ਨਹੀਂ ਫੋਲਣੇ ਚਾਹੀਦੇ। ਬਾਕੀ ਸਰਕਾਰ ਨੇ ਜਿਹੜਾ ਐਲਾਨ ਕੀਤਾ, ਇਹ ਕਿਸਾਨ ਤਬਕੇ ਦੇ ਲਈ, ਕਿਸਾਨਾਂ ਵਾਸਤੇ ਤਾਂ ਐਲਾਨ ਕੀਤਾ, ਬਹੁਤ ਵਧੀਆ ਗੱਲ ਆ, ਪਰ ਜਿੱਥੇ ਕਿਸਾਨਾਂ ਦੀ ਵੀ ਪੂਰਤੀ ਨਹੀਂ ਹੋਣੀ, ਉੱਥੇ ਪੰਜਾਬ ਸਰਕਾਰ ਨੂੰ ਇੱਥੋਂ ਦੀ ਗਰੀਬ ਜਨਤਾ ਵਾਸਤੇ, ਜਿਹੜੀ ਕਿਸਾਨਾਂ ਦੇ ਉੱਤੇ ਨਿਰਭਰ ਆ, ਕਿਸਾਨਾਂ ਦੇ ਕੰਮ ਕਰਨ ਵਾਸਤੇ ਜਾਂਦੀ ਸੀਗੀ, ਉਹਨਾਂ ਦੇ ਉੱਤੇ ਨਿਰਭਰ ਆ, ਜਿੱਥੇ ਕਿਸਾਨਾਂ ਦੀ ਪੂਰਤੀ ਕੋਈ ਨਹੀਂ ਹੋ ਸਕਦੀ, ਉੱਥੇ ਉਹ ਜਿਹੜੇ ਲੋਕ ਨੇ ਜਿਨ੍ਹਾਂ ਕੋਲ ਕਿਸੇ ਕਿਸਮ ਦੀ ਕੋਈ ਬੈਲੀ ਪੈਲੀਆਂ ਨਹੀਂ ਗੀਆਂ, ਕੋਈ ਜ਼ਮੀਨਾਂ ਜਾਇਦਾਦਾਂ ਨਹੀਂ ਹੈਗੀਆਂ ਨਹੀਂ ਹੈਗੀਆਂ, ਪਰ ਉਹਨਾਂ ਦੇ ਘਰ ਬਾਰ ਜਿਹੜੇ ਅੱਜ ਦੀਆਂ ਬਾਰਿਸ਼ਾਂ ਦੇ ਨਾਲ ਨਸ਼ਟ ਹੋ ਚੁੱਕੇ ਆ, ਚੋ ਚੁੱਕ ਚੋ ਗਏ ਆ, ਛੱਤਾਂ ਚੋ ਗਈਆਂ, ਉਹਨਾਂ ਵਾਸਤੇ ਸਰ ਪੰਜਾਬ ਸਰਕਾਰ ਨੂੰ ਜਿਹੜਾ ਕੋਈ ਨਾ ਕੋਈ ਐਲਾਨ ਜਿਹੜਾ ਜਿੱਥੇ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ, ਉੱਥੇ ਕੇਂਦਰ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉਹਨੂੰ ਵੀ ਉਹਨਾਂ ਗਰੀਬ ਲੋਕਾਂ ਦੇ ਲਈ ਕੋਈ ਨਾ ਕੋਈ ਪੈਕੇਜ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ ਹੈ। ਪਰ ਜਿਹੜੀ ਗੱਲ ਮੈਂ ਕਰਦਾ ਹਾਂ ਕਿ ਜਿਹੜੇ ਲੋਕ ਅੱਜ ਗਰੀਬ ਜਨਤਾ ਨੂੰ ਕਹਿ ਰਹੇ ਹੈਗੇ ਇਹ ਚੋਰ ਆ ਜੀ, ਇਹ ਆਪਣੇ ਘਰ ਛੇ ਛੇ ਮਹੀਨੇ ਦਾ ਰਾਸ਼ਨ ਭਰ ਕੇ ਇਹਨਾਂ ਨੇ ਰੱਖ ਲਿਆ, ਮੈਂ ਬੇਨਤੀ ਕਰਨੀ ਚਾਹੂੰਗਾ ਕਿ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਇਹ ਜਿਹੜੇ ਲੋਕ ਸਾਡੇ ਕੋਲ ਸਾਡੇ ਸੇਵਾਦਾਰ ਆ ਰਹੇ ਨੇ, ਤੇ ਇਹਨਾਂ ਨੂੰ ਆਇਡੈਂਟੀਫਾਈ ਪਹਿਲਾਂ ਕਰਨਾ ਚਾਹੀਦਾ ਕਿ ਕਿਹਨੂੰ ਕਿਹਨੂੰ ਰਾਸ਼ਨ ਦੀ ਜ਼ਰੂਰਤ ਹੈਗੀ ਆ, ਉਹਨੂੰ ਰਾਸ਼ਨ ਦਿੱਤਾ ਜਾਣਾ ਚਾਹੀਦਾ। ਪਰ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ, ਉਹ ਆਮ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ, ਉਹਨਾਂ ਨੂੰ ਅਸੀਂ ਪਹਿਲਾਂ ਆਇਡੈਂਟੀਫਾਈ ਕਰਦੇ ਹਾਂ ਤੇ ਫਿਰ ਉਹਨਾਂ ਤੱਕ ਜਿਹੜਾ ਹਰ ਕਿਸਮ ਦਾ ਸਮਾਨ ਜਿਹੜਾ ਉਹ ਪਹੁੰਚਦਾ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।